ਹਾਂਜੀ ਬਾਈ, ਸਤਿ ਸ੍ਰੀ ਅਕਾਲ। ਤੇ ਅੱਜ ਦੀ ਆਪਣੀ ਵੀਡੀਓ ਸਿੱਖ ਕੌਮ ਦੇ ਉਸ ਮਹਾਨ ਸੇਵਾਦਾਰ ਬਾਰੇ ਹੈ ਜਿਸ ਨੇ ਸੇਵਾ ਕਰਨ ਦੇ ਬਦਲੇ ਆਪਣਾ ਸਭ ਕੁਝ ਵੇਚ ਦਿੱਤਾ ਸੀ, ਆਪਣੀ ਜ਼ਮੀਨ ਜਾਇਦਾਦ, ਹੀਰੇ ਜਵਾਹਰਾਤ, ਕੋਠੀਆਂ ਮਹਿਲ, ਤੇ ਫੇਰ ਜਾ ਕੇ ਸਿੱਖਾਂ ਦੇ ਹਿੱਸੇ ਆਈ ਸੀ ਦੁਨੀਆ ਦੀ ਸਭ ਤੋਂ ਪਵਿੱਤਰ ਤੇ ਸਭ ਤੋਂ ਮਹਿੰਗੀ ਜਗ੍ਹਾ ਫਤਿਹਗੜ੍ਹ ਸਾਹਿਬ ਦੀ, ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਉਸ ਪਵਿੱਤਰ ਧਰਤੀ ਦੀ ਕੀਮਤ ਬਾਰੇ ਜੋ ਅੱਜ ਦੇ ਹਿਸਾਬ ਨਾਲ ਬਣਦੀ ਹੈ। ਜੇ ਗੱਲ ਕਰੀਏ ਉਸ ਟਾਈਮ ਦੀਆਂ ਉਸ ਸੋਨੇ ਦੀਆਂ ਮੋਹਰਾਂ ਬਾਰੇ, ਉਸ ਸਿੱਕਿਆਂ ਬਾਰੇ, ਤਾਂ ਉਸ ਟਾਈਮ ਉਹਨਾਂ ਨੂੰ ਕਿਹਾ ਜਾਂਦਾ ਸੀ ਅਸ਼ਰਫੀਆਂ। ਤੇ ਹੁਣ ਇਸ ਅਸ਼ਰਫੀ ਦਾ ਜੋ ਇੱਕ ਡਾਇਮੀਟਰ ਸੀ ਉਹ ਸੀ 1.25 ਇੰਚ, ਤੇ ਜੋ ਉਸ ਦਾ ਭਾਰ ਸੀ, weight ਸੀ, ਉਹ ਸੀ 10 ਗ੍ਰਾਮ, ਯਾਨੀ ਕਿ 1 ਤੋਲਾ। ਤੇ ਕਿੰਨੀ ਕੁ ਇਹ ਜ਼ਮੀਨ ਖਰੀਦੀ ਗਈ ਸੀ? ਇਹ ਇੰਨੀ ਕੁ ਜ਼ਮੀਨ ਖਰੀਦੀ ਗਈ ਸੀ ਜਿਸ ਦੇ ਇੱਕ ਪਾਸੇ ਬਾਬਾ ਜ਼ੋਰਾਵਰ ਸਿੰਘ ਤੇ ਦੂਜੇ ਪਾਸੇ ਬਾਬਾ ਫਤਿਹ ਸਿੰਘ ਜੀ ਤੇ ਵਿਚਾਲੇ ਮਾਤਾ ਗੁਜਰ ਕੌਰ ਜੀ ਸਨ। ਜਿਵੇਂ ਉਹ ਮਾਤਾ ਗੁਜਰ ਕੌਰ ਜੀ ਨਾਲ ਠੰਡੇ ਬੁਰਜ ਵਿੱਚ ਰਾਤਾਂ ਕੱਟਿਆ ਕਰਦੇ ਸਨ। ਇੱਕ ਪਾਸੇ ਹੁੰਦਾ ਸੀ ਛੋਟਾ ਸਾਹਿਬਜ਼ਾਦਾ ਤੇ ਦੂਜੇ ਪਾਸੇ ਵੱਡਾ ਸਾਹਿਬਜ਼ਾਦਾ। ਜਦੋਂ ਦੀਵਾਨ ਟੋਡਰ ਮੱਲ ਜੀ ਇਹਨਾਂ ਅਸ਼ਰਫੀਆਂ ਨੂੰ ਜ਼ਮੀਨ ਖਰੀਦਣ ਦੇ ਲਈ ਧਰਤੀ 'ਤੇ ਵਸਾਉਣ ਲੱਗੇ ਤਾਂ ਉਹਨਾਂ ਨੇ ਪਹਿਲਾਂ ਅਸ਼ਰਫੀਆਂ ਨੂੰ ਸਿੱਧਾ ਚਿਣਨਾ ਸ਼ੁਰੂ ਕੀਤਾ ਸੀ, ਪਰ ਵਜੀਦ ਖਾਨ ਐਡਾ ਜ਼ਿਆਦਾ ਲਾਲਚੀ ਤੇ ਹਰਾਮੀ ਕਿਸਮ ਦਾ ਬੰਦਾ ਸੀ ਕਿ ਉਸਨੇ ਦੀਵਾਨ ਟੋਡਰ ਮੱਲ ਜੀ ਨੂੰ ਕਿਹਾ ਕਿ ਅਸ਼ਰਫੀਆਂ ਨੂੰ ਸਿੱਧਾ ਨਹੀਂ ਵਸਾਉਣਾ, ਬਲਕਿ ਖੜ੍ਹੀਆਂ ਕਰਕੇ ਇਹ ਜ਼ਮੀਨ ਖਰੀਦਣਗੇ। ਫੇਰ ਦੀਵਾਨ ਟੋਡਰ ਮੱਲ ਜੀ ਨੇ ਉੱਥੇ ਉਹਨਾਂ ਅਸ਼ਰਫੀਆਂ ਨੂੰ ਸਿੱਧੀਆਂ ਖੜ੍ਹੀਆਂ ਕਰਕੇ ਉਸ ਜ਼ਮੀਨ ਨੂੰ ਖਰੀਦਿਆ ਸੀ ਤੇ ਉਸ ਟਾਈਮ 78,000 ਅਸ਼ਰਫੀ ਉਹ ਮੋਹਰਾਂ ਖੜ੍ਹੀਆਂ ਕਰਕੇ ਜ਼ਮੀਨ ਖਰੀਦੀ ਗਈ ਸੀ, ਜਿਸ ਦਾ weight ਬਣਦਾ ਸੀ 780 ਕਿਲੋ ਸੋਨਾ। ਤੇ ਜੇ ਅੱਜ ਦੇ ਹਿਸਾਬ ਨਾਲ ਉਸ ਸੋਨੇ ਦੀ ਕੀਮਤ ਕੀਤੀ ਜਾਵੇ ਤਾਂ ਅੱਜ ਲਗਭਗ ਸੋਨਾ ਹੈ 78,000 ਨੂੰ ਤੋਲਾ, ਯਾਨੀ ਕਿ 78 ਲੱਖ ਨੂੰ ਕਿਲੋ। ਤੇ ਉਸ ਹਿਸਾਬ ਨਾਲ ਕੀਮਤ ਬਣਦੀ ਸੀ 6 ਅਰਬ 8 ਕਰੋੜ 40 ਲੱਖ, ਯਾਨੀ ਕਿ 608 ਕਰੋੜ। ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਸੀ ਇਹ ਫਤਿਹਗੜ੍ਹ ਸਾਹਿਬ ਦੀ।
ਤੇ ਜੇ ਗੱਲ ਕਰੀਏ ਇਸ ਜਗ੍ਹਾ ਦੇ ਏਰੀਏ ਦੀ ਕਿੰਨਾ ਸੀ, ਤਾਂ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਇਹ 5 ਤੋਂ 7 ਗਜ਼ ਸੀਗਾ ਸਿਰਫ, ਤੇ ਜ਼ਿਆਦਾ ਤੋਂ ਜ਼ਿਆਦਾ ਜੇ ਆਪਾਂ ਲਾਈਏ ਵੀ ਇਹ 10 ਗਜ਼ ਸੀ, ਤਾਂ ਇਸ ਦੇ ਇੱਕ ਗਜ਼ ਦੀ ਕੀਮਤ ਬਣਦੀ ਹੈ 60 ਕਰੋੜ, ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ। ਇੰਨੀ ਮਹਿੰਗੀ ਜਗ੍ਹਾ ਹੋਰ ਕਿਸੇ ਵੀ ਵੱਡੇ ਤੋਂ ਵੱਡੇ ਦੇਸ਼, ਵੱਡੇ ਤੋਂ ਵੱਡੇ ਸ਼ਹਿਰ ਵਿੱਚ ਕਿਤੇ ਵੀ ਨਹੀਂ ਮਿਲੇਗੀ ਤੇ ਨਾ ਹੀ ਕਦੇ ਹੋਵੇਗੀ ਇੰਨੀ ਮਹਿੰਗੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।